ਮੇਰੇ ਸਾਰੇ ਭੈਣ ਭਰਾ ਰਲ ਮਿਲ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਵਿੱਚ ਜੇ ਸਾਰੇ। ਨਾ ਤੇ ਮੈਂ ਕੋਈ ਬਹੁਤ ਵੱਡਾ ਗਿਆਨੀ ਹਾਂ ਤੇ ਨਾ ਮੈਂ ਕੋਈ ਪ੍ਰਚਾਰਕ ਹਾਂ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਮੈਂ ਤੇ ਬਸ ਸੰਗਤ ਦੇ ਜੋੜੇ ਝਾੜਦਾ ਸੀ ਤੇ ਮਹਾਰਾਜ ਨੇ ਮੇਰੀ ਡਿਊਟੀ ਲਾਈ ਹੈ ਕਿ ਜਾ ਕੇ ਤੇ ਸਾਰਿਆਂ ਨੂੰ ਗੁਰੂ ਦੇ ਨਾਲ ਜੋੜਨਾ ਹੈ। ਸੋ ਸਭ ਤੋਂ ਪਹਿਲਾਂ ਸਾਰੇ ਇੱਕ ਵਾਰ ਰਲ ਮਿਲ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਅਸੀਂ ਕਹਿੰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿ ਸਾਰਿਆਂ ਦਾ ਭਲਾ ਕਰੀਂ ਬਾਬਾ ਨਾਨਕਾ। ਪਰ ਜਦੋਂ ਅਸੀਂ ਇਹ ਕਹਿੰਦੇ ਨਾ ਤੇਰੇ ਭਾਣੇ ਸਰਬੱਤ ਦਾ ਭਲਾ, ਕੁਦਰਤੀ ਸਾਡੇ ਦਿਮਾਗ ਦੇ ਵਿੱਚ ਉਹ ਫੋਟੋ ਆ ਜਾਂਦੀ ਹੈ, ਉਹ ਤਸਵੀਰ ਆ ਜਾਂਦੀ ਉਸ ਬੰਦੇ ਦੀ ਜਿਹਨੇ ਜਿਹਦੇ ਨਾਲ ਸਾਡੀ ਕੋਈ ਨਾ ਕੋਈ ਲਾਗਤਬਾਜ਼ੀ ਹੋਵੇ। ਅਸੀਂ ਕਹਿੰਦੇ ਬਾਬਾ ਨਾਨਕਾ ਸਾਰੇ ਸੰਸਾਰ ਦਾ ਭਲਾ ਕਰ ਦੇਵੀਂ, ਪਰ ਆਹ ਜਿਹੜੇ ਬੰਦੇ ਦਾ ਭਲਾ ਨਾ ਕਰੀਂ, ਇਹਦਾ ਭਲਾ ਨਾ ਕਰੀਂ, ਇਹਦਾ ਹਮੇਸ਼ਾ ਮਾੜਾ ਹੀ ਕਰੀਂ। ਸੋ ਸਾਰ ਇਹ ਸਿੱਖ ਕੌਮ ਸਾਰਿਆਂ ਦਾ ਭਲਾ ਮੰਗਣ ਵਾਲੀ ਕੌਮ ਹੈ। ਸੋ ਮੈਂ ਆਪ ਜੀ ਦੇ ਨਾਲ ਇੱਕ ਛੋਟੀ ਜਿਹੀ ਸਾਖੀ ਦੀ ਸਾਂਝ ਪਾਉਣੀ ਹੈ ਕਿ ਇੱਕ ਵਾਰ ਇਸ ਤਰ੍ਹਾਂ ਹੋਇਆ, ਇੱਕ ਰਾਜਾ ਸੀ। ਹੁਣ ਜਿਹੜਾ ਰਾਜਾ ਸੀ ਬੜਾ ਦਾਨ ਪੁੰਨ ਕਰਦਾ, ਉਹਨੇ ਬੜੇ ਇਲਾਜ ਕਰਾਏ ਪਰ ਉਹਦੇ ਘਰ ਔਲਾਦ ਨਹੀਂ ਹੋਈ, ਪੁੱਤਰ ਨੇ ਜਨਮ ਨਾ ਲਿਆ। ਬਹੁਤ ਦਾਨ ਪੁੰਨ ਕੀਤਾ ਉਹਨੇ, ਪਰ ਨਹੀਂ, ਗੱਲ ਨਾ ਬਣੀ, ਪੁੱਤਰ ਪੈਦਾ ਨਾ ਹੋਇਆ ਘਰ ਦੇ ਵਿੱਚ। ਹੁਣ ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਹੋਇਆ ਕਿ ਇੱਕ ਪਖੰਡੀ ਸਾਧ ਨੂੰ ਟੱਕਰ ਗਿਆ। ਉਹ ਪਖੰਡੀ ਕਹਿੰਦਾ ਕਿਸੇ ਬੱਚੇ ਦੀ ਚੁੱਕ ਕੇ ਬਲੀ ਦੇ ਦੇ, ਬਲੀ ਦੇ ਦੇ, ਤੇਰੇ ਘਰ ਔਲਾਦ ਜਨਮ ਲੈ ਲਏਗੀ। ਹੁਣ ਏਦਾਂ ਕੀਤਾ ਰਾਜੇ ਨੇ, ਸਾਰੇ ਆਪਣੇ ਰਾਜ ਦੇ ਵਿੱਚ ਪਰਜਾ ਦੇ ਵਿੱਚ ਢੰਡੋਰਾ ਪਟਾ ਦਿੱਤਾ। ਕਹਿੰਦਾ ਸਾਰੇ ਆਓ, ਜੇ ਜਿਹੜਾ ਵੀ ਕੋਈ ਆਪਣਾ ਮੈਨੂੰ ਪੁੱਤਰ ਦੇਵੇਗਾ ਬਲੀ ਦੇਣ ਦੇ ਲਈ, ਉਹਨੂੰ ਮੈਂ ਸੋਨੇ ਤੇ ਮਾਇਆ ਦੇ ਨਾਲ ਮਾਲਾ ਮਾਲ ਕਰ ਦੇਵਾਂਗਾ। ਹੁਣ ਰਾਜ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਹੁਣ ਉਹਨਾਂ ਨੇ ਉਹਨਾਂ ਦੇ ਘਰ ਦੇ ਵਿੱਚ ਪੰਜ ਪੁੱਤਰ ਸੀ। ਹੁਣ ਜਿਹੜੇ ਚਾਰ ਪੁੱਤਰ ਸੀ ਉਹ ਤੇ ਕੰਮ ਕਰਨ ਵਾਲੇ ਸੀ, ਦਿਹਾੜੀਦਾਰ ਸੀ, ਦਿਹਾੜੀਆਂ ਲਾਉਂਦੇ ਸੀ, ਸ਼ਾਮ ਨੂੰ ਘਰੇ ਮਾਇਆ ਲੈ ਕੇ ਆਉਂਦੇ ਸੀ। ਹੁਣ ਉਹਨਾਂ ਵਿੱਚੋਂ ਇੱਕ ਜਿਹੜਾ ਸਭ ਤੋਂ ਛੋਟਾ ਪੁੱਤਰ ਸੀ, ਪੰਜਵਾਂ ਸੀ ਜਿਹੜਾ ਸਭ ਤੋਂ ਛੋਟਾ, ਉਹ ਨਾ ਕੋਈ ਕੰਮ ਕਰਦਾ ਤੇ ਨਾ ਕੁਝ ਦਿਹਾੜੀ ਤੇ ਜਾਂਦਾ, ਮਾਇਆ ਵੀ ਨਹੀਂ ਲੈ ਕੇ ਆਉਂਦਾ, ਘਰੇ ਪਿਆ ਰਹਿੰਦਾ, ਇੱਕ ਨੁੱਕਰ ਤੇ ਬਹਿ ਕੇ ਨਾਮ ਜਪਦਾ ਰਹਿੰਦਾ ਤੇ ਜੇ ਕੋਈ ਬਾਹਰ ਸਾਧੂ ਸੰਤ ਫਕੀਰ ਆ ਜਾਵੇ ਤੇ ਉਹਨੂੰ ਘਰੋਂ ਚੁੱਕ ਕੇ ਪ੍ਰਸ਼ਾਦਾ ਵੀ ਛਕਾ ਦਿੰਦਾ। ਹੁਣ ਘਰ ਦੇ ਇਹਦੀਆਂ ਇਹ ਹਰਕਤਾਂ ਤੋਂ ਬੜੇ ਤੰਗ ਸੀ, ਕਹਿੰਦੇ ਅੱਗੇ ਘਰ ਦੇ ਵਿੱਚ ਇੰਨੀ ਗਰੀਬੀ ਤੇ ਤੂੰ ਹੋਰ ਚੁੱਕ ਕੇ ਸਾਧੂਆਂ ਨੂੰ ਪ੍ਰਸ਼ਾਦਾ ਛਕਾਈ ਜਾਂਦਾ ਏ, ਆਪ ਤੇ ਕੋਈ ਕੰਮ ਕਰਦਾ ਨਹੀਂ ਏ। ਹੁਣ ਇਸ ਤਰ੍ਹਾਂ ਕੀਤਾ ਉਹਨਾਂ ਨੇ ਕਿ ਬੱਚੇ ਨੂੰ ਚੁੱਕ ਕੇ ਛੋਟੇ ਨੂੰ ਲੈ ਗਏ ਰਾਜੇ ਕੋਲ। ਹੁਣ ਰਾਜੇ ਨੂੰ ਬੱਚਾ ਸੌਂਪ ਦਿੱਤਾ, ਕਹਿੰਦੇ ਦੇ ਦਿਓ ਇਹਦੀ ਬਲੀ, ਦੱਸੋ ਮਾਇਆ ਕਿੰਨੀ ਦਓਗੇ? ਰਾਜਾ ਕਹਿੰਦਾ ਜਿਹੜੀ ਤੁਸੀਂ ਮੂੰਹੋਂ ਰਕਮ ਮੰਨੋ ਮੰਗੋਗੇ ਤੁਹਾਨੂੰ ਉਹ ਦੇ ਦੇਵਾਂਗੇ। ਸੋ ਬਹੁਤ ਸਾਰਾ ਖਜ਼ਾਨੇ ਦੇ ਵਿੱਚੋਂ ਮਾਇਆ ਕੱਢ ਕੇ, ਸੋਨਾ ਕੱਢ ਕੇ ਉਹਨਾਂ ਨੂੰ ਦਿੱਤਾ ਗਿਆ। ਹੁਣ ਉਸ ਤੋਂ ਬਾਅਦ ਪੁੱਛਿਆ ਗਿਆ ਉਹਨੂੰ ਪਖੰਡੀ ਸਾਧ ਨੂੰ ਬੁਲਾਇਆ ਗਿਆ, ਕਹਿੰਦਾ ਕਿੱਦਣ ਦੇਣੀ ਇਹਦੀ ਬਲੀ ਦੱਸੋ? ਕਹਿੰਦਾ ਕੱਲ੍ਹ ਹੀ ਦੇ ਦਾਂਗੇ ਬਲੀ, ਕੋਈ ਗੱਲ ਨਹੀਂ। ਹੁਣ ਕੱਲ੍ਹ ਇੱਕ ਖੁੱਲ੍ਹੇ ਥਾਂ ਤੇ ਪੰਡਾਲ ਜਿਹਾ ਲਾਇਆ ਗਿਆ, ਇੱਕ ਪਾਸੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਗਿਆ, ਯੱਗ ਕਰਵਾਇਆ ਗਿਆ, ਬਹੁਤ ਸਾਰੇ ਖਾਣ ਖਾਣ ਦੇ ਭੋਜਨ ਬਹੁਤ ਤਿਆਰ ਕਰਵਾਇਆ ਗਿਆ। ਉੱਥੇ ਸਾਰੀ ਪ੍ਰਜਾ ਨੂੰ ਸੱਦਿਆ ਗਿਆ ਉਸ ਸਥਾਨ ਤੇ। ਹੁਣ ਪਹਿਲਾਂ ਤੇ ਸਾਰਿਆਂ ਨੇ ਪ੍ਰਸ਼ਾਦਾ ਛਕਿਆ, ਫਿਰ ਆ ਗਏ ਇੱਧਰ ਤਮਾਸ਼ਾ ਵੇਖਣ ਦੇ ਲਈ, ਬਲੀ ਵੇਖਣ ਦੇ ਲਈ ਕਿ ਬਲੀ ਕਿੱਦਾਂ ਦੇਈਦੀ ਏ। ਹੁਣ ਸਾਰੇ ਉਹ ਥਾਂ ਤੇ ਇਕੱਠੇ ਹੋ ਗਏ ਜਿੱਥੇ ਬੱਚੇ ਦੀ ਬਲੀ ਦੇਣੀ ਸੀ। ਹੁਣ ਬੱਚੇ ਨੂੰ ਨਵਾ ਧੋ ਨਵਾ ਨਵਾ ਕੇ ਤੇ ਉੱਥੇ ਪੇਸ਼ ਕੀਤਾ ਗਿਆ, ਨਵਾਇਆ ਗਿਆ ਉਹਨੂੰ ਬੱਚੇ ਨੂੰ ਤੇ ਉੱਥੇ ਲਿਆਂਦਾ ਗਿਆ। ਹੁਣ ਬੱਚੇ ਨੂੰ ਇੱਕ ਥਾਂ ਤੇ ਬਿਠਾਇਆ ਗਿਆ ਤੇ ਰਾਜੇ ਨੇ ਪੁੱਛਿਆ, ਕਹਿੰਦਾ ਦੱਸ ਤੇਰੀ ਆਖਰੀ ਇੱਛਾ ਕਿਹੜੀ ਏ? ਕਹਿੰਦਾ ਆਖਰੀ ਇੱਛਾ ਹੁਣ ਕਾਹਦੀ, ਮਾਰ ਤੇ ਤੁਸੀਂ ਮੈਨੂੰ ਦੇਣਾ ਹੀ ਏ। ਰਾਜਾ ਕਹਿੰਦਾ ਨਹੀਂ, ਤਾਂ ਵੀ ਆਪਣੀ ਕੋਈ ਆਖਰੀ ਇੱਛਾ ਤੇ ਦੱਸ। ਕਹਿੰਦਾ ਮੈਨੂੰ ਪੰਦਰਾਂ ਮਿੰਟ ਦੇ ਦਿਓ, ਫਿਰ ਮੈਂ ਮਿੱਟੀ ਦੇ ਵਿੱਚ ਜਾ ਕੇ ਖੇਡਣਾ ਚਾਹੁੰਦਾ। ਹੁਣ ਰਾਜੇ ਨੇ ਸੋਚਿਆ, ਕਹਿੰਦਾ ਇਹ ਕਿਹੋ ਜਿਹੀ ਇਹਨੇ ਮੰਗ ਲਈ ਆਪਣੀ ਆਖਰੀ ਖੁਆਇਸ਼, ਪੰਦਰਾਂ ਮਿੰਟ ਮੰਗੇ ਸਿਰਫ ਉਹ ਵੀ ਮਿੱਟੀ 'ਤੇ ਖੇਡਣ ਲਈ। ਕਹਿੰਦਾ ਚੱਲ ਕੋਈ ਨਹੀਂ, ਜਾ ਚਲਿਆ ਜਾ, ਪੰਦਰਾਂ ਮਿੰਟ ਦੇ ਲਈ ਖੇਡ ਲਾ ਤੂੰ ਜਾ ਕੇ ਮਿੱਟੀ ਦੇ ਵਿੱਚ। ਹੁਣ ਉਹ ਬੱਚਾ ਗਿਆ, ਉਹਨੇ ਜਾ ਕੇ ਪਹਿਲਾਂ ਇੱਕ ਵੱਡੀ ਜਿਹੀ ਢੇਰੀ ਬਣਾ ਲਈ ਮਿੱਟੀ ਦੀ। ਹੁਣ ਕਾਫੀ ਚਿਰ ਉਹਦੇ ਲਾਗੇ, ਕੋਈ ਤਿੰਨ ਚਾਰ ਮਿੰਟ ਉਹਦੇ ਲਾਗੇ ਖਲੋਤਾ ਰਿਹਾ, ਦੋ ਤਿੰਨ ਮਿੰਟ ਢੇਰੀ ਲਾਗੇ, ਤੇ ਫਿਰ ਉਹਨੇ ਉਹ ਢੇਰੀ ਢਾਹ ਦਿੱਤੀ। ਰਾਜਾ ਸਭ ਕੁਝ ਵੇਖ ਰਿਹਾ ਸੀ। ਹੁਣ ਦੂਜੀ ਢੇਰੀ ਉਹਨੇ ਫੇਰ ਬਣਾਈ, ਦੂਜੀ ਢੇਰੀ ਫੇਰ ਦੋ ਮਿੰਟ ਬਾਅਦ ਉਹਨੇ ਫੇਰ ਢਾਹ ਦਿੱਤੀ। ਹੁਣ ਤੀਜੀ ਢੇਰੀ ਫੇਰ ਉਹਨੇ ਬੜੀ ਵਿਸ਼ਾਲ ਬਣਾਤੀ। ਹੁਣ ਤੀਜੀ ਢੇਰੀ ਵੀ ਉਹਨੇ ਫੇਰ ਢਾਹ ਦਿੱਤੀ। ਹੁਣ ਚੌਥੀ ਢੇਰੀ ਉਹਨੇ ਬਣਾਈ ਏ ਤੇ ਚੌਥੀ ਢੇਰੀ ਦੇ ਲਾਗੇ ਹੱਥ ਜੋੜ ਕੇ ਤੇ ਅਰਦਾਸਾਂ ਕਰ ਰਿਹਾ ਏ। ਚੌਥੀ ਚੌਥੀ ਢੇਰੀ ਨਹੀਂ ਉਹਨੇ ਢਾਈ। ਹੁਣ ਰਾਜੇ ਨੇ ਪੁੱਛਿਆ, ਕਹਿੰਦਾ ਕੀ ਕਰ ਰਿਹਾ ਪੁੱਤਰਾ? ਕਹਿੰਦਾ ਰਾਜਨ ਤੂੰ ਆਪਣਾ ਕੰਮ ਕਰ ਤੇ ਮੈਨੂੰ ਆਪਣਾ ਕੰਮ ਕਰਨ ਦੇ, ਮੇਰੇ ਪੰਦਰਾਂ ਮਿੰਟ ਹੈਗੇ ਨੇ। ਹੁਣ ਕੁਝ ਸਮਾਂ ਬੀਤਿਆ ਤੇ ਆਪਣੇ ਅਹਿਲਕਾਰ ਸੀ ਜਿਹੜੇ, ਰਾਜੇ ਨੇ ਉਧਰ ਉਧਰ ਭੇਜੇ ਬੱਚੇ ਵੱਲ, ਕਹਿੰਦੇ ਜਾ ਫੜ ਕੇ ਲਿਆਓ ਉਹਨੂੰ, ਨਿਆਣੇ ਨੂੰ, ਬੱਚੇ ਨੂੰ ਫੜ ਕੇ ਲਿਆਓ। ਹੁਣ ਬੱਚਾ ਅੱਗੇ ਨੂੰ ਆਖਣ ਲੱਗਾ, ਕਹਿੰਦਾ ਰਾਜਨ ਮੇਰੇ ਤੇਰਾਂ ਮਿੰਟ ਹੋਏ ਨੇ, ਦੋ ਮਿੰਟ ਅਜੇ ਵੀ ਮੇਰੇ ਬਾਕੀ ਨੇ। ਹੁਣ ਅੱਗੇ ਉਹ ਆਖਣ ਲੱਗਾ ਰਾਜਾ, ਕਹਿੰਦਾ ਪੁੱਤਰਾ ਤੂੰ ਪੰਜ ਮਿੰਟ ਲੈ ਲਾ, ਹੋਰ ਪੰਜ ਮਿੰਟ ਤੂੰ ਲੈ ਲਾ ਮੇਰੇ ਕੋਲੋਂ, ਖੇਡ ਲੈ ਤੂੰ ਜਿਹੜਾ ਖੇਡਣਾ, ਪਰ ਪਹਿਲਾਂ ਮੈਨੂੰ ਤੂੰ ਦੱਸ ਤੇ ਸਹੀ ਢੇਰੀਆਂ ਢਾਈ ਕਿਉਂ ਜਾ ਰਿਹਾ ਏ, ਢੇਰੀਆਂ ਬਣਾਈ ਜਾ ਰਿਹਾ, ਢਾਈ ਜਾ ਰਿਹਾ, ਗੱਲ ਕੀ ਏ? ਹੁਣ ਆਖਣ ਲੱਗਾ ਅੱਗੇ ਉਹ ਨਿਆਣਾ ਬੱਚਾ ਸੀ ਜਿਹੜਾ, ਕਹਿੰਦਾ ਜਿਹੜੀ ਪਹਿਲੀ ਢੇਰੀ ਸੀ ਉਹ ਹੈਗੀ ਸੀ ਮੇਰੇ ਮਾਤਾ ਪਿਤਾ ਦੀ, ਕਿ ਜਿਹੜੇ ਮਾਤਾ ਪਿਤਾ ਹੁੰਦੇ ਨੇ ਉਹ ਬੱਚੇ ਨੂੰ ਆਪਣੀ ਜਾਨ ਤੋਂ ਵੱਧ ਕੇ ਪਿਆਰ ਕਰਦੇ ਨੇ, ਬੱਚੇ ਤੇ ਇੱਕ ਖਰੋਚ ਤੱਕ ਨਹੀਂ ਆਉਣ ਦਿੰਦੇ। ਪਰ ਮੈਂ ਆਪਣੇ ਮਾਤਾ ਪਿਤਾ ਵਾਲੀ ਵੀ ਢੇਰੀ ਢਾਹ ਦਿੱਤੀ, ਉਹਨਾਂ ਨੇ ਮੇਰੀ ਰੱਖਿਆ ਨਹੀਂ ਕੀਤੀ, ਉਹਨਾਂ ਨੇ ਤੇ ਸਗੋਂ ਆ ਕੇ ਮਾਇਆ ਦੇ ਲਾਲਚ ਵਿੱਚ ਮੇਰੀ ਬਲੀ ਦੇਣ ਲਈ ਮੈਨੂੰ ਵੇਚ ਦਿੱਤਾ ਤੈਨੂੰ ਆ ਕੇ।
ਹੁਣ ਫਿਰ ਅੱਗੇ ਰਾਜਾ ਪੁੱਛਣ ਲੱਗਾ, ਕਹਿੰਦਾ ਦੂਜੀ ਢੇਰੀ ਦੱਸ। ਕਹਿੰਦਾ ਦੂਜੀ ਢੇਰੀ ਹੈਗੀ ਪੰਚਾਇਤ ਦੀ, ਸਰਪੰਚਾਂ ਦੀ, ਕਿਉਂਕਿ ਜਿਹੜੇ ਸਰਪੰਚ ਹੁੰਦੇ ਨੇ ਜਾਂ ਪੰਚਾਇਤ ਹੁੰਦੀ ਹੈ, ਕੋਈ ਵੀ ਮਾੜਾ ਹੋਣ ਲੱਗੇ ਤੇ ਹਿੱਕ ਡਾਹ ਕੇ ਅੱਗੇ ਖੜ੍ਹ ਜਾਂਦੇ ਨੇ, ਪਰ ਉਹਨਾਂ ਨੇ ਤੇ ਤੇਰੇ ਅੱਗੇ ਉਹਨਾਂ ਦਾ ਕੋਈ ਵੱਸ ਹੀ ਨਹੀਂ ਚੱਲਿਆ, ਉਹਨਾਂ ਨੇ ਤੇ ਮੈਨੂੰ ਤੋੜ ਦਿੱਤਾ ਏ ਕਿ ਇਹਦੀ ਬਲੀ ਲਓ ਜਾ ਕੇ। ਹੁਣ ਰਾਜਾ ਕਹਿੰਦਾ ਦੱਸ ਫਿਰ ਤੀਜੀ ਢੇਰੀ ਕਿਹਦੀ ਏ? ਕਹਿੰਦਾ ਤੀਜੀ ਢੇਰੀ ਰਾਜਨ ਹੈਗੀ ਸੀ ਤੇਰੀ, ਕਿ ਜਿਹੜਾ ਰਾਜਾ ਹੁੰਦਾ ਏ ਨਾ, ਉਹ ਆਪਣੀ ਪਰਜਾ, ਆਪਣੇ ਰਾਜ ਦੇ ਵਿੱਚ ਕੁਝ ਵੀ ਮਾੜਾ ਨਹੀਂ ਹੋਣ ਦਿੰਦਾ, ਤੇ ਤੂੰ ਤੇ ਆਪ ਮੇਰੀ ਬਲੀ ਦੇਣ ਦੇ ਲਈ ਮੈਨੂੰ ਖਿੱਚ ਕੇ ਲਿਆਇਆ ਘਰੋਂ ਜਾ ਕੇ, ਤੂੰ ਤੇ ਮੈਨੂੰ ਆਪ ਮਾਰਨ ਤੇ ਤੁਰਿਆ, ਤੂੰ ਤੇ ਆਪ ਪਾਪ ਕਰ ਰਿਹਾ ਏ। ਹੁਣ ਰਾਜਾ ਪੁੱਛਣ ਲੱਗਾ, ਕਹਿੰਦਾ ਫਿਰ ਦੱਸ ਚੌਥੀ ਢੇਰੀ ਕਿਹਦੀ ਏ? ਕਹਿੰਦਾ ਚੌਥੀ ਢੇਰੀ ਹੈਗੀ ਉਸ ਅਕਾਲ ਪੁਰਖ ਦੀ, ਉਸ ਪਰਮਾਤਮਾ ਦੀ। ਤੇ ਅੱਗਿਓਂ ਉਹ ਆਖਣ ਲੱਗਾ ਰਾਜਾ, ਕਹਿੰਦਾ ਫਿਰ ਢਾਈ ਕਿਉਂ ਨਹੀਂ? ਕਹਿੰਦਾ ਮੈਨੂੰ ਪੂਰਾ ਭਰੋਸਾ ਹੈ ਆਪਣੇ ਰੱਬ ਦੇ ਉੱਤੇ, ਮੈਂ ਉਦੋਂ ਦੀਆਂ ਅਰਦਾਸਾਂ ਕਰ ਰਿਹਾ ਕਿ ਪਰਮਾਤਮਾ ਇਹ ਇਹਨਾਂ ਨੇ ਤੇ ਮੇਰੀ ਰੱਖਿਆ ਨਹੀਂ ਕੀਤੀ, ਹੁਣ ਤੂੰ ਹੀ ਹੈ ਜਿਹੜੀ ਮੇਰੀ ਰੱਖਿਆ ਕਰ ਸਕਦਾ ਹੈ। ਤੇ ਕਹਿੰਦਾ ਮੈਨੂੰ ਪਤਾ ਹੈ ਕਿ ਮੇਰਾ ਪਰਮਾਤਮਾ ਮੇਰੀ ਰੱਖਿਆ ਕਰੇਗਾ। ਹੁਣ ਉਸ ਤੋਂ ਬਾਅਦ ਰਾਜਾ ਆਪਣੇ ਅਹਿਲਕਾਰਾਂ ਨੂੰ ਆਖਣ ਲੱਗਾ, ਕਹਿੰਦਾ ਛੱਡ ਦੇਵੋ। ਉਹਨੇ ਆਪਣੇ ਮਨ ਦੇ ਵਿੱਚ ਵਿਚਾਰ ਕੀਤਾ, ਕਹਿੰਦਾ ਇਹਨੂੰ ਛੱਡ ਦੇਵੋ ਬੱਚੇ ਨੂੰ, ਕੀ ਪਤਾ ਮੈਂ ਇਸ ਬੱਚੇ ਦੀ ਬਲੀ ਦੇ ਦੇਵਾਂ ਤੇ ਦੁਬਾਰਾ ਫੇਰ ਮੇਰੇ ਘਰ ਔਲਾਦ ਨਾ ਹੋਵੇ। ਇੰਨੇ ਇਹਦੇ ਵਿੱਚ ਬੱਚੇ ਵਿੱਚ ਸੰਸਕਾਰ ਨੇ, ਇੰਨਾ ਇਹਦੇ ਕੋਲ ਗਿਆਨ ਏ, ਇੰਨਾ ਸੰਸਕਾਰੀ ਬੱਚਾ ਹੈ, ਮੈਂ ਇਹਨੂੰ ਹੀ ਪਾਲ ਲੈਣਾ, ਇਹਨੂੰ ਹੀ ਮੈਂ ਗੋਦ ਲੈ ਲੈਣਾ, ਇਹਦੀ ਬਲੀ ਕਾਹਤੋਂ ਦੇਣੀ ਹੈ ਬੱਚੇ ਦੀ, ਦੁਬਾਰਾ ਭਾਵੇਂ ਮੇਰੇ ਘਰ ਬੱਚਾ ਹੀ ਨਾ ਹੋਵੇ ਫਿਰ ਬਲੀ ਦੇਣ ਤੋਂ ਬਾਅਦ ਦੀ। ਤੇ ਰਾਜੇ ਨੇ ਉਸੇ ਬੱਚੇ ਨੂੰ ਪਾਲ ਲਿਆ। ਹੁਣ ਜਿਹੜੇ ਲੋਕ ਸੀ ਤੇ ਤਮਾਸ਼ਾ ਵੇਖਣ ਆਏ ਸੀ ਜਾਂ ਫਿਰ ਉਹਦੇ ਮਾਤਾ ਪਿਤਾ ਸੀ ਜਿਨ੍ਹਾਂ ਨੇ ਉਹ ਬੱਚੇ ਨੂੰ ਦੇ ਦਿੱਤਾ ਸੀ, ਉਹ ਸੋਚਦੇ ਸੀ ਕਿ ਇਹ ਬੱਚਾ ਤੇ ਹੈਗਾ ਨਿਕੰਮਾ ਏ, ਕੋਈ ਕੰਮ ਨਹੀਂ ਕਰਦਾ ਤੇ ਪਿਆ ਪਿਆ ਘਰੇ ਪ੍ਰਸ਼ਾਦਾ ਛਕਦਾ ਰਹਿੰਦਾ ਏ। ਹੁਣ ਜਿਹੜੇ ਨਿਕੰਮਾ ਸੋਚਦੇ ਸੀ ਉਹਨੂੰ, ਉਹਨੇ ਬਾਣੀ ਦੇ ਸਿਰ ਤੇ ਤੇ ਰਾਜ ਭਾਗ ਹੀ ਆਪਣਾ ਲੈ ਲਿਆ। ਤੇ ਰਾਜ ਭਾਗ ਕਿਸ ਤਰ੍ਹਾਂ, ਉਹ ਬੱਚਾ ਜਿਹੜਾ ਆਪਣਾ ਰਾਜਾ ਸੀ, ਰਾਜਾ ਇਸੇ ਕਰਕੇ ਉਹਦੀ ਬਲੀ ਦੇਣ ਲੱਗਾ ਸੀ ਕਿ ਮੇਰੇ ਘਰ ਕੋਈ ਪੁੱਤਰ ਹੋਵੇਗਾ ਤੇ ਮੇਰੇ ਤੋਂ ਬਾਅਦ ਮੇਰਾ ਜਿਹੜਾ ਇੰਨਾ ਰਾਜ ਏ, ਇੰਨੀ ਜ਼ਮੀਨ ਜਾਇਦਾਦ ਏ, ਕੋਈ ਬੱਚਾ ਸਾਂਭ ਲਵੇਗਾ ਮੇਰਾ, ਕੋਈ ਅੱਗੇ ਮੇਰਾ ਬੱਚਾ ਉਹ ਜਾਇਦਾਦ ਸਾਂਭੇਗਾ, ਨਹੀਂ ਤੇ ਕੋਈ ਇਹਦਾ ਵਾਰਸ ਨਹੀਂ ਰਹੇਗਾ। ਤੇ ਹੁਣ ਉਹ ਜਿਹਨੂੰ ਕਹਿੰਦੇ ਸੀ ਨਾ ਲੋਕੀ ਕਿ ਨਿਕੰਮਾ ਏ, ਉਹ ਲੋਕੀ ਨਿਕੰਮੇ ਰਹਿ ਗਏ ਜਿਹੜੇ ਬਾਣੀ ਨਹੀਂ ਸੀ ਪੜ੍ਹਦੇ। ਉਹ ਵਿਚਾਰੇ ਉਹਨੇ ਛੋਟੇ ਬੱਚੇ ਨੇ ਬਾਣੀ ਪੜ੍ਹ ਕੇ ਤੇ ਰਾਜ ਭਾਗ ਹੀ ਪਾ ਲਿਆ ਬਾਅਦ ਵਿੱਚ, ਰਾਜਾ ਬਣ ਗਿਆ ਬਾਅਦ ਵਿੱਚ ਉਹ ਰਾਜ ਭਾਗ ਪਾ ਕੇ।
ਬੋਲੇ ਸੋ ਨਿਹਾਲ।
ਸੋ ਇਸੇ ਤਰ੍ਹਾਂ ਹੁਣ ਅਸੀਂ ਆਪਣੇ ਗੱਲ ਫਿਰ ਲਾ ਕੇ ਵੇਖੀਏ, ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਖਾਲਸਾ। ਹੁਣ ਕਦੀ ਕਦੀ ਅਸੀਂ ਪ੍ਰਸ਼ਾਦਾ ਛਕਣ ਲਈ ਕਿਸੇ ਸਥਾਨ ਤੇ ਰੁਕਦੇ ਹਾਂ ਤੇ ਉੱਥੇ ਇਸ ਤਰ੍ਹਾਂ ਹੁੰਦਾ ਕਿ ਬਾਹਰ ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਨੇ, ਇਹਨਾਂ ਨੇ ਦਾੜੇ ਆਪਣੇ ਕਵਰ ਕੀਤੇ ਹੁੰਦੇ ਨੇ।
ਹੁਣ ਭਾਈ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਜੇ ਇਹੋ ਜਿਹੇ ਇਹਨਾਂ ਨੇ ਗੁਰੂ ਦੇ ਬਚਨ ਮੰਨੇ ਹੁੰਦੇ, ਗੁਰੂ ਦੇ ਕਹੇ ਮਾਰਗ ਤੇ ਚੱਲਦੇ, ਆਪਣਾ ਦਾੜ੍ਹਾ ਕਤਲ ਨਾ ਕਰਾਉਂਦੇ, ਰੋਜ਼ ਦੇ ਨਿਤਨੇਮੀ ਹੁੰਦੇ, ਗੁਰੂ ਦੇ ਬਚਨ ਮੰਨਦੇ, ਹੁਕਮ ਮੰਨਦੇ ਗੁਰੂ ਦਾ, ਤੇ ਅੱਜ ਇਹਨਾਂ ਨੇ ਇੱਥੇ ਸਿਕਿਉਰਿਟੀ ਗਾਰਡ ਨਹੀਂ ਸੀ ਹੋਣਾ, ਅੱਜ ਇਹਨਾਂ ਨੇ ਇਹ ਹੋਟਲ ਦੇ ਮਾਲਕ ਹੋਣਾ ਸੀ, ਢਾਬੇ ਦੇ ਮਾਲਕ ਹੋਣਾ ਸੀ। ਪਰ ਅਸੀਂ ਗੁਰੂ ਦੀ ਅੱਜ ਗੱਲ ਮੰਨੀ ਨਹੀਂ ਤੇ ਅੱਜ ਕਿੱਥੋਂ ਅਸੀਂ ਮਾਲਕ ਬਣ ਜਾਣਾ, ਫਿਰ ਤੇ ਅਸੀਂ ਨੌਕਰ ਹੀ ਬਣਾਂਗੇ। ਸੋ ਸਾਰਿਆਂ ਅੱਗੇ ਬੇਨਤੀ ਹੈ ਕਿ ਜਿਹੜੇ ਅਸ ਲੋਕੀ ਤੁਹਾਨੂੰ ਬਹੁਤ ਕਹਿਣਗੇ ਕਿ ਤੁਸੀਂ ਤਾਂ ਨਿਕੰਮੇ ਹੋ, ਕਿਸੇ ਕੰਮ ਦੇ ਨਹੀਂ ਹੋ, ਬਸ ਬਾਣੀ ਪੜ੍ਹਦੇ ਰਹਿੰਦੇ ਹੋ, ਬਾਣੀ ਪੜ੍ਹਨ ਦੇ ਨਾਲ ਕੀ ਹੋ ਜਾਣਾ ਹੈ। ਸੋ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਸਾਖੀ ਤੋਂ ਇੱਕ ਸਿੱਖਿਆ ਲੈ ਲਿਓ ਕਿ ਜਿਹੜਾ ਬੰਦਾ ਬਾਣੀ ਪੜ੍ਹਦਾ ਹੋਏਗਾ, ਸਭ ਤੋਂ ਜ਼ਿਆਦਾ ਸੁਖੀ ਵੀ ਉਹੀ ਹੋਏਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਏ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਬਿਨਾ ਸ਼ਸਤਰ ਕੇਸੰ ਨਰਮ ਭੇੜ ਜਾਨੋ, ਗਹੇ ਕਾਣ ਤਾਕੋ ਕਿਤੇ ਲੈ ਸਦਾਨੋ। ਇਹੋ ਮੋਰ ਆਗਿਆ ਸੁਣੋ ਰੇ ਪਿਆਰੇ, ਬਿਨਾ ਸ਼ਸਤਰ ਕੇਸੰ ਦੇਹੋ ਆਨੰਦ ਦਾਰੇ। ਇੱਕ ਵਾਰੀ ਸਾਰੇ ਰਲ ਮਿਲ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।